ਮੁੰਡੇ ਲੱਗ ਰਹੇ ਨੇ ਕੰਮ। ਅੱਜ ਪਊਗੀ ਸੱਤ। ਆ ਮੁੰਡੇ ਦੇ ਘਰੇ ਪਊ ਅੱਜ ਸੱਤ। ਮੁੰਡੇ ਫੁੱਲ ਕੰਮ ਤੇ ਲੱਗ ਰਹੇ ਨੇ। ਬਾਹਰ ਦੋ ਟਰਾਲੀ ਛੇਤੀ।
ਭਰੀ ਤਾਂ ਜਾਂਦੇ ਨੇ।
ਵਲੌਗ 'ਚ ਬੇਇੱਜ਼ਤੀ ਕਰਵਾਉਂਗੇ।
ਆਹਾ ਓਏ, ਤੇਰੇ ਇੰਨੀ ਦਾੜੀ ਆ।
ਹੋ ਜਾ ਇਨ ਬਾਬੂ।
ਤੇਰਾ ਲਵਾਤਾ ਸੀ।
ਪਰਾਂ ਵਗ ਜਾ ਤੂੰ, ਉੱਥੇ ਬਹਿ ਜਾ।
ਜੱਸੀ ਵਲੌਗ ਬਣਾ ਰਿਹਾ ਹੈ।
ਲਵੇ ਜੇ ਨਾ ਕਿਆ ਦਾ ਇਹਨਾਂ ਨੂੰ ਉਧਰ ਵਗ ਤੂੰ ਉਹਨਾਂ ਦੀ ਬਹੁਤ ਪੈਣੀ। ਅੱਗੇ ਲੈਂਦੇ
ਮੈਨੂੰ ਫੇਰ ਕਾ ਫਿੱਟਾ ਇਹਨਾਂ ਤੇ।
ਲਾ ਨਾ ਬਾਪੂ।
ਇੱਧਰ ਹੀ ਆ ਲੈ, ਮੈਨੂੰ ਫੜਾ ਦੇ ਆਪਦੇ।
ਨਾ ਨਾ ਦੇ।
ਨਾ ਨਾ, ਮੈਂ ਮੈਂ ਨਹੀਂ ਮੰਨਦਾ, ਬਥੇਰੇ ਥਾਂ ਹੁੰਦੀ ਹੈ ਵੀਡੀਓ।
ਆ ਪਈ ਹੈ। ਤੂੰ ਇਹਦਾ ਮੋਬਾਈਲ ਫੜਾ ਦੇ।
ਹੋਰ ਯਾਰ, ਛੱਡ ਦੇ ਆ ਟਣੀ। ਓਏ ਕਾਹਨੂੰ ਯਾਰ ਟਣੀ।
ਓਏ ਕਹੋ ਕੀ ਓਏ, ਹਟਾ ਦੇ ਇਹਨਾਂ ਨੂੰ ਯਾਰ, ਕੀ ਕਹੋ ਹਟਾ ਦੇ ਇਹਨੂੰ, ਉਧਰ ਆ ਜਾ, ਉਧਰ ਆ ਜਾ, ਉਧਰ ਆ ਜਾ। ਇਹਨੂੰ ਤਾਂ ਕਰ ਦੂੰ।
ਨਿਕਲ ਜਾ।
ਹੋਰ ਯਾਰ, ਇਹ ਮੂਵੀ ਮੂਵੀ ਬਣਾਉਣ ਲੱਗ ਜਾਂਦਾ।
ਲੋ ਮਿੱਤਰੋ, ਟਰਾਲੀ ਗਈ ਭਰ, ਹੁਣ ਘਰ ਲਾਉਣ ਜਾ ਰਹੇ ਆ। ਭਰਤੀ ਟਰਾਲੀ ਫੁੱਲ ਜੀ। ਤੇ ਹੁਣ ਸਾਹਮਣੇ ਘਰ ਕੋਲ ਲਾਉਣ ਜਾ ਰਹੇ ਆ ਜੀ। ਇੱਧਰ ਦੂਜੇ ਨੇ ਤਿਆਰ ਨੇ।
ਓਏ ਕਿੱਥੇ ਜੇ ਲਾਉਣੀ? ਇੱਕ ਦੀ ਸੂਤ ਕਰ ਦੂੰਗਾ। ਓਏ ਕਿੱਥੇ ਲਾਉਣੀ ਐ? ਬੋਲ।
ਉਹਦੇ ਬਾਈ ਨੇ ਮੈਂ ਕਿਹਾ ਤੁਹਾਨੂੰ ਆਪ ਹੀ ਕੱਢ ਕੇ
ਆਉਂਦੇ ਚਾਚਾ ਮੰਨਦਾ ਬਈ, ਉੱਥੇ ਲਾ ਲਾ, ਕੇਰਾ ਫਿੱਟ ਕਰ ਲਾ, ਉੱਥੋਂ ਤਾਂ ਹੀ ਫੜਾ ਦੇ ਉਹਨਾਂ ਨੂੰ। ਉਰੇ ਤਾਂ ਹੀ ਖਿੱਚ ਲਾ ਮੰਜੇ।
ਓਏ ਲੱਗਾ, ਓਏ ਲੱਗਾ।
ਮੁੰਡਿਓ, ਲਾ ਦੇ ਡੀਟੀਆਂ।
ਜਗ੍ਹਾ ਦੇਖੋ ਜਗ੍ਹਾ।
ਸਪਲਾਈ ਦੀ ਗੱਲ ਕਰਦਾ ਮੈਂ।
ਜਗ੍ਹਾ ਜਗ੍ਹਾ ਹੀ ਜਗ੍ਹਾ ਸਾਰੇ ਥਾਂ।
ਇੱਥੇ ਲਾ ਦੀਏ।
ਲਾ ਦੇ। ਗੁਰੂ ਕੱਢ ਕੇ ਲੈ ਕੇ ਗਿਆ ਸੀ।
ਭਾਲ ਯਾਰ ਕੋਈ ਜਗ੍ਹਾ ਜੱਸੀ ਐ ਤਾਂ ਪੂਰੀਆਂ ਨਹੀਂ ਹੋਣੀਆਂ।
ਉਧਰ ਟੈਣੀ ਲੱਗ ਰਿਹਾ ਜੀ ਕੰਮ। ਆ ਬੈਲਾ ਖੜਿਆ ਮੁੰਡਾ, ਸਿਰ ਖੁਰਕੀ ਜਾਂਦਾ।
ਆ ਦੀਸੀਆਂ ਲਾਈਆਂ ਨੇ ਤੇ ਤੋਂ ਵੱਧ ਕੰਮ ਹੀ ਕਰਤਾ।
ਆਖੋ ਮੁੰਡਾ ਜੀ ਤਿਆਰ ਹੋ ਕੇ ਖੜ ਗਿਆ, ਬਸ ਹੁਕਮ ਚਲਾਉਂਦਾ।
ਇਹ ਆਇਆ ਹੈ ਨਾਨਕੇ।
ਨਾਨਕਿਆ ਕਿਹੜਾ ਬੰਦਾ ਕੰਮ ਕਰਿਆ ਕਰਦਾ। ਓਏ
ਇਹ ਮਾਮੇ ਦਾ ਘਰ ਪੈਂਦਾ, ਤੂੰ ਖੁਸ਼ੀ ਨਹੀਂ।
ਓਕੇ ਜੀ ਸਰ ਕੰਮ।
ਥੋੜੀ ਹਿਸਾਬ ਹੈਗਾ ਨਾ, ਇਹਨੂੰ ਪਤਾ ਹੈ ਨਾ ਅਜੇ ਕਿੰਨੇ ਚਿਰ ਨੂੰ ਭਰਨੇ ਨੇ, ਤਾਂ ਭਰੇ ਪਏ ਨੇ ਕੀ।
ਲੋ ਮਿੱਤਰ, ਲੈਟਰ ਪਾਉਣਾ ਕਰਤਾ ਸ਼ੁਰੂ। ਮਟੀਰੀਅਲ ਮਿਸਤਰੀ ਮਾਰਦਾ ਬੜਕਾਂ ਪੂਰੀਆਂ। ਕਿਉਂ ਖਿੱਚ ਰੱਖਿਆ ਕੰਮ ਪੂਰਾ? ਉੱਪਲ।
ਓ ਬੱਪਲ ਸਟਾਰਟ ਕਰ ਲੋ। ਮੁੰਡੇ ਚਾਹ ਪੀਣ ਬਹਿ ਗਏ।
ਓਏ ਕਲਿੱਪ ਭੇਜ ਦੀ।
ਸਭ ਨੂੰ ਮਿਲੂਗੀ,
ਚੱਲ ਜਿਹਨੇ ਖਾਣੀ ਆ ਖਾ ਲੈਣਗੇ, ਨਹੀਂ ਖਾਣੀ ਨਾ। ਆਹੀ ਤੇ ਦੋ ਤਿੰਨ ਜਣੇ ਕਿਹੜੇ
ਸਭ ਨੂੰ ਸਭ ਕੁਝ ਮਿਲੂਗਾ। ਕਿਉਂ ਸੁੱਖੇ ਜੀ?
ਦੁਬਾਰੇ ਪਵਾ ਲੂ।
ਤੂੰ ਬਾਤ ਕਿਸ ਤਰ੍ਹਾਂ ਮਿੱਟਾ ਹੋਏ ਨੇ।
ਉਹ ਚੱਕ ਲਿਆ ਬਾਬਾ ਜੀ ਨੇ, ਖਾ ਲਈ ਖਾ ਲਈ, ਨਹੀਂ ਫਿਰ ਫਤਿਹ ਹੈ ਕੰਮ, ਤੂੰ ਆਪਦੇ ਕਨਿਓ ਕਰਦੇ। ਪਰਾਂ ਹੋ ਜਾ।
ਹੁਣ ਰੋਟੀ ਸਾਡੀ ਨੂੰ ਤਾਂ ਢਿੱਡ ਗਿਆ, ਉਹ ਵੀ ਖਾਣ ਠੰਡੀ ਢਿੱਡ ਭਰ ਜੂਗਾ।
ਹੋਰ ਮੰਗਾਵਾਂ ਰੋਟੀ?
ਦੇਖ ਲੈ ਗਰਮਾ ਗਰਮ।
ਉਹਦਾ ਹੋਰ ਆ ਜੂ ਇੱਕ।
ਜਵਾਬ ਨਹੀਂ। ਰਾਖ ਤਾਂ ਬਹੁਤ ਹੈ ਤੈਨੂੰ ਮੈਂ ਛਾਤੀ ਜੀ ਪਤਾ ਨੀ ਕਿਵੇਂ ਕਰਕੇ ਨੇ ਢਿੱਡ ਜਿਹਾ ਨਹੀਂ ਕੱਢਦਾ ਮੈਂ ਕੀੜੇ ਕੂੜੇ ਨਹੀਂ
ਹੋਰ ਮੰਗਾ ਲੈਣਾ ਦੋ।
ਲਿਆ ਦੇ।
ਜੋਗੇ ਚਾਹ ਇਹ ਚ ਗਰਮ ਪਾ ਕੇ ਦੇਈਂ ਥੋੜੀ ਜੀ।
ਫੜਾ ਜਾ ਯਾਰ ਸੁਪਰ ਨੂੰ।
ਬਈ ਆਪ ਵੀ ਜਾਂਦਾ ਇਹਨੂੰ ਕਹਿਣਾ।
ਉਹਦੇ ਕਿੱਥੇ?
ਮੁੰਡੇ ਨੇ ਬਾਜਰੀ ਮੁਕਾਤੀ, ਮੁੰਡੇ ਨੇ ਬਾਜਰੀ ਮੁਕਾਤੀ ਜਮਾ।
ਕੱਲੇ ਨੂੰ ਕੱਲੇ ਕੱਲੇ ਨੂੰ ਕੱਲੇ।
ਥਾਪੀ ਮਾਰਦੇ ਮੰਦੀ, ਥਾਪੀ ਮਾਰਦੇ ਇੱਕ ਵਾਰੀ ਹੋਰ।
ਪੰਜਾਹ ਬੰਦਿਆਂ ਦਾ ਪਹਿਲਾਂ ਬੱਠਲ ਪਿਆ ਕਿਤੇ ਤੋਂ, ਪੰਜਾਹ ਬੰਦਿਆਂ ਦਾ ਬੱਠਲ ਪਿਆ ਕਿਤੇ ਤੋਂ, ਪੰਜਾਹ ਬੰਦਿਆਂ ਦਾ ਬੱਠਲ ਪਿਆ ਪਹਿਲਾਂ।
ਥਾਪੀ ਮਾਰਦੇ ਥਾਪੀ।
ਆਜੋ ਕੱਲੇ ਨੂੰ ਕੱਲੇ।
ਆ ਜਾ, ਆਓ।
ਓਏ ਇੱਕ ਪਊਗਾ।
ਲੋ ਮਿੱਤਰੋ, ਲੈਟਰ ਪੈ ਗਿਆ ਸਾਰਾ। ਮੁੰਡੇ ਕੰਮ ਕਰਕੇ ਅੰਦਰ ਬੈਠੇ ਨੇ। ਕਿਹਦੇ ਕਿਹਦੇ ਜ਼ੋਰ ਲੱਗਿਆ ਜੀ? ਜ਼ੋਰ ਲਾਇਆ ਫੁੱਲ।
ਹੋਰ।
ਲੈਟਰ ਪਾ ਕੇ ਮੁੰਡੇ ਆਰਾਮ ਨਾਲ ਬੈਠੇ ਨੇ।